ਸੋ ਲੋਕ ਸਭਾ ਚੋਣਾਂ ਸ਼ੁਰੂ ਹੋ ਗਈਆਂ ਨੇ, ਉਸੇ ਹੁਣ ਅੱਜ ਅਸੀਂ ਨਰੰਗਪੁਰ ਪਿੰਡ ਖੜੇ, ਹਾਲਾਂਕਿ ਰਾਸਤੇ ਵਿੱਚ ਬੋਰਡ ਦੇਖੇ ਜਿੱਥੇ ਲਿਖਿਆ ਹੋਇਆ ਕਿ ਨੋ ਰੋਡ ਨੋ ਵੋਟ, ਜਗ੍ਹਾ ਜਗ੍ਹਾ ਤੇ ਬੋਰਡ ਲਾਏ ਹੋਏ ਨੇ, ਬੈਨਰ ਲੱਗੇ ਹੋਏ ਨੇ। ਬਾਈ ਸਤਿ ਸ਼੍ਰੀ ਅਕਾਲ ਜੀ, ਕਿਵੇਂ ਹੋ ਜੀ?
ਸਤਿ ਸ਼੍ਰੀ ਅਕਾਲ ਭਾਜੀ।
ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਠੀਕ ਠਾਕ ਹੋ ਜੀ?
ਹਾਂਜੀ, ਸਤਿ ਸ਼੍ਰੀ ਅਕਾਲ।
ਅਸੀਂ ਰਸਤੇ 'ਚ ਆ ਰਹੇ ਸੀ ਕਿ ਤਾਂ ਬੋਰਡ ਲੱਗੇ ਹੋਏ, ਬੈਨਰ ਲੱਗੇ ਹੋਏ ਨੇ ਕਿ ਨੋ ਰੋਡ ਨੋ ਵੋਟ। ਤੁਹਾਡੇ ਵੱਲੋਂ ਤੁਹਾਡੇ ਪਿੰਡ ਦੇ ਅਸੀਂ ਸਟਾਰਟਿੰਗ ਕੀਤੀ ਹੈ, ਕਿ ਇਹ ਮਾਮਲਾ ਕੀ ਹੈ, ਮੁੱਦਾ ਕੀ ਰੱਖਣਾ ਚਾਹੁੰਦੇ ਹੋ ਜੀ ਤੁਸੀਂ?
ਦੇਖੋ ਭਾਜੀ, ਕਿਸੇ ਗਵਰਨਮੈਂਟ ਨੇ ਵਿਕਾਸ ਨਹੀਂ ਕੀਤਾ। ਸਾਨੂੰ ਮੇਨ ਸਾਨੂੰ ਰੋਡ ਦੀ ਪ੍ਰੋਬਲਮ ਹੈ ਇਸ ਦੀ ਆ ਵੀ ਸਾਡੀ ਏਅਰਪੋਰਟ ਹੈ ਇੱਧਰ, ਇਹਨੂੰ ਇਹ ਰੋਡ ਖੁੱਲਾ ਹੋਣਾ ਚਾਹੀਦਾ ਤੇ ਮਤਲਬ ਉਹ ਪੁਲੀ ਵੀ ਵੱਡੀ ਹੋਣੀ ਚਾਹੀਦੀ ਹੈ। ਜਿਹੜੀ ਗੱਲ ਆ, ਕਿਸੇ ਨੇ ਅੱਜ ਤੱਕ ਸੋਚਿਆ ਹੀ ਹੈ ਨਹੀਂ ਇਸ ਕੰਮ ਬਾਰੇ ਵੀ ਇਹ ਵੀ ਇੱਧਰ ਪਿੰਡ ਹੈਗੇ ਕਿ ਨਹੀਂ ਹੈਗੇ।
ਇੱਧਰ ਪਿੰਡ ਹੈਗੇ ਕਿ ਨਹੀਂ ਹੈਗੇ?
ਹਾਂਜੀ।
ਕਿਉਂਕਿ ਅੱਗੇ ਆ ਜਾਂਦਾ ਅੱਗੇ ਏਅਰਪੋਰਟ ਜੀ, ਤੁਹਾਨੂੰ ਦੱਸ ਦਈਏ ਕਿ ਹੁਣ ਆਦਮਪੁਰ ਏਅਰਪੋਰਟ ਜਿਹੜਾ ਉਹ ਵੀ ਸਟਾਰਟ ਹੋ ਗਿਆ, ਬਿਗਨਿੰਗ ਹੋ ਗਈ ਹੈ, ਲੇਕਿਨ ਰੋਡ ਦੇ ਹਾਲਾਤ ਪਿੰਡ ਵਾਲਿਆਂ ਦਾ ਕਹਿਣਾ ਕਿ ਇਹੋ ਜਿਹੇ ਬਣ ਗਏ ਨੇ ਕਿ ਲੋਕ ਨਿਕਲਣਾ ਥੋੜਾ ਔਖਾ ਹੁੰਦਾ। ਤੁਸੀਂ ਕੀ ਕਹੋਗੇ ਜੀ ਬਾਜੀ?
ਮੈਂ ਤਾਂ ਇਹੀ ਕਹਿਣਾ ਚਾਹੁੰਦਾ ਵੀ ਜਿਹੜੀ ਮੇਨ ਗੱਲ ਹੈ ਸਭ ਤੋਂ ਵੀ ਟ੍ਰੈਫਿਕ ਇਸ ਰੋਡ ਤੇ ਬਹੁਤ ਵੱਧ ਗਿਆ ਹੈ। ਅੱਜ ਤੋਂ 5 ਸਾਲ ਪਹਿਲਾਂ ਵਾਲੀਆਂ ਗੱਲਾਂ ਛੱਡ ਦਿਓ, ਹੁਣ ਇੱਥੇ ਟ੍ਰੈਫਿਕ ਇੰਨਾ ਵੱਧ ਗਿਆ ਵੀ ਰੋਡ ਦਾ ਅਸੀਂ ਤਾਂ ਬਹੁਤ ਵਾਰੀ ਕਹਿ ਚੁੱਕੇ ਹਾਂ ਵੀ ਇਹਨੂੰ ਵੱਡਾ ਵੀ ਕੀਤਾ ਜਾਵੇ ਔਰ ਇਹਨੂੰ ਏਅਰਪੋਰਟ ਨਾਲ ਜੋੜਿਆ ਵੀ ਜਾਵੇ ਤਾਂ ਕਿ ਸਾਡੇ ਪਿੰਡਾਂ ਦਾ ਹਨਾ ਵਿਕਾਸ ਹੋ ਸਕੇ। ਜਦ ਤੱਕ ਵਿਕਾਸ ਨਹੀਂ ਹੋਣਾ, ਕੋਈ ਚੀਜ਼ ਤਰੱਕੀ ਨਹੀਂ ਹੋਣੀ। ਤੇ ਬਾਕੀ ਜਿਹੜੀ ਮੇਨ ਸਭ ਤੋਂ ਗੱਲ ਇਹੀ ਆ ਵੀ ਸਾਡੀ ਰੋਡ ਨੂੰ ਮੇਰੇ ਖਿਆਲ 10 ਸਾਲ ਹੀ ਹੋ ਗਏ ਨੇ, 15 ਹੋ ਗਏ ਹੋਣੇ ਨੇ। ਕਈ ਸਰਕਾਰਾਂ ਆਈਆਂ ਤੇ ਕਈ ਗਈਆਂ, ਕਿਸੇ ਨੇ ਸਾਰ ਨਹੀਂ ਲਈ, ਕਿਸੇ ਨੇ ਕੁਝ ਨਹੀਂ ਕੀਤਾ। ਹੁਣ ਅਸੀਂ ਮੌਕੇ ਦੀ ਮੌਜੂਦਾ ਸਰਕਾਰ ਕਹੀਏ ਤੇ ਆਮ ਆਦਮੀ ਆ ਜੀ, ਅਸੀਂ ਐਂ ਕਰਾਂਗੇ ਉਹ ਕਰਾਂਗੇ, ਕੀਤਾ ਤਾਂ ਇਹਨਾਂ ਨਾਲ ਵੀ ਕੁਝ ਨਹੀਂ ਹੈਗਾ। ਹੁਣ ਅੱਗੇ ਦਾ ਸਾਡਾ ਉਹੀ ਆ ਵੀ ਜਿਹੜੀ ਸਾਡੀ ਰੋਡ ਦੀ ਸਾਰ ਲਊਗਾ, ਵੋਟ ਸਾਡੇ ਕੋਲ ਮੰਗਣ ਆਉਣਗੇ, ਅਸੀਂ ਪਹਿਲਾਂ ਆਪਣੀ ਸ਼ਰਤ ਇਹੀ ਰੱਖਣੀ ਵੀ ਇਹ ਸੜਕ ਨੂੰ ਵੱਡੀ ਕੀਤਾ ਜਾਵੇ ਔਰ ਇਹਨੂੰ ਏਅਰਪੋਰਟ ਨਾਲ ਜੋੜਿਆ ਜਾਵੇ।
ਅੱਗੇ ਅੱਗੇ ਕਿੰਨੇ ਕੁ ਪਿੰਡ ਆ ਜਾਂਦੇ ਜੀ ਆਪਾਂ ਕੋਲ ਇੱਥੋਂ?
ਇੱਥੋਂ ਘੱਟੋ ਘੱਟ 4-5 ਪਿੰਡ ਆ ਜਾਂਦੇ ਇਸ ਤੋਂ ਅੱਗੇ।
ਚਾਰ ਪੰਜ ਪਿੰਡ ਆ ਜਾਂਦੇ।
ਹਾਂਜੀ ਹਾਂਜੀ ਹਾਂਜੀ। ਤੇ ਉਹ ਫਿਰ ਰੋਡ ਜਿੱਦਾਂ ਅਸੀਂ ਕਹਿੰਦੇ ਵੀ ਕੋਈ ਬਾਹਰੋਂ ਬਾਹਰੋਂ ਨਿਕਲੇ ਤੇ ਉਹ ਜ਼ਿਮੀਂਦਾਰ ਵੀ ਕਹੀ ਆ ਵੀ ਸਾਡੀ ਰੋਡ ਵਿੱਚੋਂ ਨਿਕਲਣੀ ਖੇਤਾਂ 'ਚ ਉਹ ਜੀ। ਇਹ ਤਾਂ ਹੁਣ ਗੌਰਮੈਂਟ ਹੀ ਕਰੇ ਤਾਂ ਫੇਰ ਹੀ ਇਹ ਕੰਮ ਹੋਣਾ ਵੀ ਆਪਾਂ ਲੋਕ ਸਾਰੇ ਮਿਲ ਕੇ ਇਕੱਠੇ ਹੋ ਕੇ ਇਸ ਰੋਡ ਨੂੰ ਕੁਝ ਕਰਾਂਗੇ, ਹਿੰਮਤ ਮਾਰਾਂਗੇ ਫੇਰ ਹੀ ਆ। ਆਪਣੇ ਆਪਣੇ ਘਰ 'ਚ ਬੈਠੇ ਰੌਲਾ ਪਾਈ ਜਾਵਾਂਗੇ, ਉਹਨਾਂ ਕੁਝ ਨਹੀਂ ਹੋਣਾ।
ਕੋਈ ਮੁੱਦਾ ਪਹਿਲਾਂ ਵੀ ਚੁੱਕਿਆ ਗਿਆ ਪਿੰਡ ਵਾਲੇ ਦੇ ਵੱਲੋਂ ਜਾਂ ਤੁਹਾਡੇ ਵੱਲੋਂ ਇੱਧਰ ਨਗਰ ਵਾਸੀ ਜਿਹੜੇ ਹੈਗੇ ਨੇ?
ਹਾਂ, ਅੱਜ ਤੋਂ ਮਹੀਨਾ ਡੇਢ ਮਹੀਨਾ ਪਹਿਲਾਂ ਵੀ ਸਾਡੇ ਇੱਦਾਂ ਆਏ ਸੀ ਤੇ ਅਸੀਂ ਉਹਨਾਂ ਨਾਲ ਵੀ ਗੱਲਬਾਤ ਕੀਤੀ ਸੀਗੀ ਤੇ ਅਸੀਂ ਤਾਂ ਉਹਨਾਂ ਨੂੰ ਇਹੀ ਕੀਤੀ ਰਿਕੁਐਸਟ ਵੀ ਤੁਸੀਂ ਸਾਡੀ ਇਹ ਰੋਡ ਨੂੰ ਸਾਰੀ ਆਵਾਜ਼ ਪਹੁੰਚਾਓ ਸਰਕਾਰਾਂ ਤੱਕ ਤੇ ਸਾਡੀ ਰੋਡ ਨੂੰ ਚੌੜੀ ਕੀਤਾ ਜਾਵੇ, ਠੀਕ ਹੈ ਨਾ। ਹੁਣ ਤਾਂ ਆ ਗਈਆਂ ਵੋਟਾਂ, ਹੁਣ ਸਾਡਾ ਮੌਕਾ ਆਇਆ ਵਾ, ਠੀਕ ਨਹੀਂ।
ਹੁਣ ਤਾਂ ਵੋਟਾਂ ਆ ਗਈਆਂ ਜੀ,
ਹੁਣ ਸਾਡੇ ਨੂੰ ਤਾਂ ਜਿਹੜਾ ਸਾਨੂੰ ਲਿਖਤੀ ਰੂਪ 'ਚ ਲਿਖ ਕੇ ਦਊਗਾ, ਅਸੀਂ ਤਾਂ ਉਹਨੂੰ ਵੋਟ ਪਾਵਾਂਗੇ।
2 ਸਾਲ ਪਹਿਲਾਂ ਵਿਧਾਨ ਸਭਾ ਚੋਣਾਂ ਹੋਈਆਂ ਸੀਗੀਆਂ, ਆਮ ਆਦਮੀ ਪਾਰਟੀ ਸਰਕਾਰ ਬੜੇ ਵੱਡੇ ਪੱਧਰ, ਤੁਸੀਂ ਨਾਲ ਹੋਏ ਸਰ, ਤੁਹਾਡੇ ਨਾਲ ਵੀ ਗੱਲਬਾਤ ਕਰਾਂਗੇ ਆਪਾਂ। ਆਮ ਆਦਮੀ ਪਾਰਟੀ ਸਰਕਾਰ ਬੜੇ ਵੱਡੇ ਪੱਧਰ ਨਾਲ ਆਈ ਜੀ, ਮਤਲਬ ਕਹਿ ਲਓ ਕਿ ਸੀਟਾਂ ਬਾਹਲੀਆਂ ਮਿਲੀਆਂ। ਸੋ ਹੁਣ 2 ਸਾਲ ਤੁਸੀਂ ਉਹਨਾਂ ਦੀ ਕਾਰਗੁਜ਼ਾਰੀ ਦੇਖੀ ਹੈ, ਹੁਣ ਜਿਹੜੀਆਂ ਲੋਕ ਸਭਾ ਚੋਣਾਂ ਹੁਣ ਆ ਰਹੀਆਂ 2024 ਦੀਆਂ ਸਾਡੀਆਂ, ਤੇ ਹਾਲਾਂਕਿ ਪਾਰਟੀ ਦੇ ਵਿੱਚ ਬਹੁਤ ਫੇਰ ਬਦਲ ਆ, ਮੰਤਰੀ ਇੱਧਰੋਂ ਉੱਧਰ ਜਾ ਰਹੇ ਨੇ, ਉੱਧਰੋਂ ਇੱਧਰ ਆ ਰਹੇ ਨੇ, ਬਹੁਤ ਸਾਰੀਆਂ ਫੇਰ ਬਦਲ ਵੀ ਆਪਾਂ ਦੇਖ ਰਹੇ ਹਾਂ। ਹੁਣ ਉਹ ਤੁਸੀਂ ਕਿਵੇਂ ਦੇਖਦੇ ਹੋ ਕਿ ਸਾਡੀ ਆਵਾਜ਼ ਕਿਹਨੂੰ ਅਸੀਂ ਪਹੁੰਚਾਈਏ ਜਾਂ ਕਿਹੜੇ ਕਿਹੜੇ ਹੁਣ ਜਿਹੜੇ ਉੱਧਰ ਖੜੇ ਕੀਤੇ ਗਏ ਨੇ? ਸਾਡੇ ਜਲੰਧਰ ਦੀ ਗੱਲ ਕਰ ਲਈਏ ਆਪਾਂ, ਜਲੰਧਰ ਦੇ ਆ ਦੁਆਬਾ ਏਰੀਆ ਗੱਲ ਕਰ ਲਈਏ ਤਾਂ ਕੀ ਕਿਹੜੇ ਉਮੀਦਵਾਰ ਨੂੰ ਕਿਵੇਂ ਦੇਖ ਰਹੇ ਹੋ ਤੁਸੀਂ? ਤੁਸੀਂ ਤੁਹਾਡੇ ਨਾਲ ਗੱਲ ਕਰਦੇ ਬਾਈ।
ਭਾਜੀ ਨੇ।
ਹਾਂਜੀ।
ਮੈਂ ਤਾਂ ਦੇਖੋ ਇਹ ਕਹਿੰਦਾ ਵੀ ਉਮੀਦਵਾਰ ਤਾਂ ਬਹੁਤ ਆਏ ਆ ਤੇ ਬਹੁਤ ਗਏ ਆ, ਠੀਕ ਹੈ ਨਾ।
ਹੁਣ ਜੋ ਹੈਗਾ ਅੱਜ ਕੱਲ੍ਹ ਹੈ ਕਿਸਾਨ ਦਾ ਬਹੁਤ ਮੁੱਦਾ ਹਨਾ ਉੱਠਿਆ ਹੋਇਆ, ਤੇ ਉਹ ਆਪਣੀ ਪਾਰਟੀ ਖੜੀ ਕਰਨਗੇ, ਸਾਨੂੰ ਤਾਂ ਚਲੋ ਜੋ ਵੀ ਹੈ ਕਿਸਾਨ ਆਪਣਾ ਜ਼ੋਰ ਲਾ ਰਹੇ ਆ।
ਜੀ ਜੀ
ਪਰ ਮੇਰੇ ਹਿਸਾਬ ਨਾਲ ਜਿਹੜੀ ਸੈਂਟਰ ਸਰਕਾਰ ਹੋਵੇ ਨਾ, ਆਪਾਂ ਨੂੰ ਸਰਕਾਰ ਉਹੀ ਚੁਣਨੀ ਚਾਹੀਦੀ ਹੈ। ਸੈਂਟਰ ਦੀ ਸਰਕਾਰ ਦੇ ਮੁਤਾਬਕ ਆਪਾਂ ਚੁਣਾਂਗੇ, ਬੇਸ਼ੱਕ ਉਹ ਬੀਜੇਪੀ ਹੋਵੇ, ਬੇਸ਼ੱਕ ਕਾਂਗਰਸ ਦੀ ਹੋਵੇ, ਬੇਸ਼ੱਕ ਆਮ ਆਦਮੀ ਦੀ ਹੋਵੇ। ਆਪਣੇ ਪੰਜਾਬ ਦੀ ਤਰੱਕੀ ਐਸੇ ਲਈ ਨਹੀਂ ਹੋਈ।
ਪਰ ਹੁਣ ਤਾਂ ਸਰਕਾਰ ਹੀ ਸੈਂਟਰ ਦੀ ਬਣਨੀ ਨਾ, ਮੇਨ ਆਪਾਂ ਮੁੱਖ ਜਿਹੜਾ ਬਣਾਉਣੇ ਨੇ ਉਹ ਪ੍ਰਧਾਨ ਮੰਤਰੀ ਬਿਠਾਉਣੇ ਨੇ, ਲੋਕ ਸਭਾ ਦੀਆਂ ਚੋਣਾਂ ਤਾਂ ਉਹੀ ਹੁੰਦੀਆਂ।
ਹਾਂਜੀ ਹਾਂਜੀ ਹਾਂਜੀ, ਉਹ ਠੀਕ ਹੈ, ਮੰਨ ਲਿਆ ਮੈਂ, ਠੀਕ ਨਹੀਂ। ਮੇਰੇ ਵੱਲੋਂ ਤਾਂ ਇਹੀ ਆ ਵੀ ਜਿਹੜਾ ਵਧੀਆ ਕਾਰਜਕਾਰੀ ਕਰੇ ਉਹਨੂੰ ਵੋਟ ਪਾਉਣੀ ਚਾਹੀਦੀ ਆ। ਔਰ ਮੇਰੇ ਹਿਸਾਬ ਦੇ ਨਾਲ ਤਾਂ ਮੈਂ ਉੱਥੇ ਕੀ ਆ, ਮੈਂ ਬੇਸ਼ੱਕ ਜੱਟ ਹੋ ਕੇ ਵੀ ਮੈਂ ਤਾਂ ਇਹ ਗੱਲ ਕਹਿੰਦਾ ਬੀਜੇਪੀ ਚਲੋ ਨਹੀਂ ਕਿਸਾਨਾਂ ਪ੍ਰਤੀ ਠੀਕ ਕਰ ਰਹੀ ਹੈ ਜੋ ਅੱਜ ਕੱਲ੍ਹ ਚੱਲ ਰਿਹਾ ਵਾ, ਪਰ ਉਹਦੇ ਬਾਵਜੂਦ ਜੇ ਸੈਂਟਰ 'ਚ ਬੀਜੇਪੀ ਆ ਤਾਂ ਬੀਜੇਪੀ ਬਣ ਜਾਵੇ ਤਾਂ ਮੇਰੇ ਹਿਸਾਬ ਨਾਲ ਸ਼ਾਇਦ ਸੁਧਾਰ ਹੋ ਜੇ। ਬਾਕੀ ਤਾਂ ਦੇਖ ਲੈ ਹਨਾ ਵੀ ਹਨਾ, ਇਹ ਤੋਂ ਪਹਿਲਾਂ ਕਾਂਗਰਸ ਸੀ, ਉਹ ਵੀ ਦੇਖ ਲਈ ਆ, ਆਮ ਆਦਮੀ ਦਾ ਉਹ।
ਬੀਜੇਪੀ ਪਹਿਲਾਂ ਵੀ ਦੋ ਵਾਰ ਸਰਕਾਰ, ਤੀਜੀ ਵਾਰ ਆ ਜਾਣੀ ਜੀ ਹੁਣ, ਚੌਥੀ ਵਾਰ ਆ ਜਾਣੀ ਹੁਣ।
ਆਹ ਚੌਥੀ ਵਾਰੀ ਆਉਣੇ ਆ ਜੀ, ਚੌਥੀ ਵਾਰੀ।
ਤੁਸੀਂ ਕੀ ਕਹੋਗੇ ਜੀ? ਜਿਵੇਂ ਬਾਈ ਉਹਨਾਂ ਨੇ ਕਿਹਾ ਕਿ ਕਿਸਾਨਾਂ ਦਾ ਸਾਥ ਤਾਂ ਹਾਲੇ ਤਾਂ ਨਹੀਂ ਹੈ, ਹਾਲੇ ਵੀ ਕਿਸਾਨ ਬੈਠੇ ਹੋਏ ਨੇ।
ਹੈ ਹੀ ਨਹੀਂ ਜੀ, ਕਿਸਾਨਾਂ ਨੂੰ ਆਸ ਹੈ ਹੀ ਨਹੀਂ ਭਾਜੀ। ਮੋਦੀ ਅਡਾਨੀ ਅੰਬਾਨੀ ਹੋਣਾਂ ਦਾ ਆ, ਉਹਨਾਂ ਨੂੰ ਦੇਣਾ ਉਹਨੇ, ਸਾਨੂੰ ਤਾਂ ਕੁਝ ਨਹੀਂ ਦੇਣਾ ਉਹਨੇ। ਜਿਹੜੀ ਗੱਲ ਹੈਗੀ ਆ ਸੱਚ ਇਹ ਆ ਵੀ ਉਹਨਾਂ ਵੱਡੀਆਂ ਪਾਰਟੀਆਂ ਨੂੰ ਪਾਲਦੇ ਆ, ਛੋਟਿਆਂ ਨੂੰ ਮਾਰਦੇ ਆ ਵੀ ਮਰ ਜਾਣ ਇਹ ਬਸ।
ਪਰ ਦੇਖੋ, ਵੋਟਾਂ ਤਾਂ ਸਾਡੇ ਛੋਟਿਆਂ ਤੋਂ ਜਾਣੀਆਂ ਨਾ, ਅਸੀਂ ਲੋਕ ਵੋਟ ਜਿਹੜੀ ਆ ਉਹ ਇੱਕ ਇੱਕ ਗਿਣੀ ਜਾਣੀ, ਤੁਹਾਡੀ ਵੀ ਗਿਣੀ ਜਾਣੀ, ਤੁਹਾਡੀ ਗਿਣੀ ਹੈ। ਉਹ ਕੱਲਾ ਇੱਕ ਪਰਿਵਾਰ ਦੇ ਵਿੱਚ ਤਾਂ ਵੋਟ ਜਾਣੀ ਨਹੀਂ ਹੈ, 5, 7, 10 ਮੈਂਬਰ ਹੋ ਜਾਣਗੇ, 20 ਹੋ ਜਾਣਗੇ, EMPLOYEE ਗਿਣਾ ਦੇਣਗੇ।
ਪਤਾ ਕੀ ਗੱਲ ਹੈ, ਹੁਣ ਜਿੱਦਾਂ ਹੁਣ ਕਿਸਾਨ ਦਾ ਜਿੱਦਾਂ ਮੁੱਦਾ ਆ, ਚਲੋ ਅੱਜ ਨਾਲ ਹੀ ਖੜੇ ਆ ਮੇਰੇ, ਠੀਕ ਹੈ ਨਾ, ਵੀ ਹੁਣ ਜੇ ਸੈਂਟਰ 'ਚ ਨਾ ਕਾਂਗਰਸ ਹੁੰਦੀ ਤਾਂ ਵੀ ਇਹੀ ਹਾਲ ਹੋਣਾ ਸੀ। ਮੇਨ ਮੁੱਦਾ ਵੀ ਸੈਂਟਰ 'ਚ ਬੀਜੇਪੀ ਕਰਕੇ, ਇਸ ਕਰਕੇ ਬੀਜੇਪੀ ਦਾ ਨਾਂ ਆ ਰਿਹਾ ਵਾ। ਹੈ ਵਿੱਚੋਂ ਸਭ ਰਲੇ ਹੁੰਦੇ ਨੇ, ਇਕੱਲੇ ਇੱਕ ਦੇ ਸਿਰ ਤੇ ਨਹੀਂ ਕੰਮ ਚੱਲਦਾ। ਇਹ ਤਾਂ ਹੌਲੀ ਹੌਲੀ ਖੁੱਲਦਾ। ਹੁਣ ਜਦੋਂ ਆਮ ਆਦਮੀ ਸਾਡੇ ਪੰਜਾਬ 'ਚ ਕਿੰਨਾ ਸੀ ਇਦਾਂ ਉਦਾਂ, ਦਿੱਲੀ ਕੀ ਬਣਿਆ, ਤੇ ਹੁਣ ਭਗਵੰਤ ਮਾਨ ਦੀ ਵਾਰੀ ਆਈ ਲੋ, ਠੀਕ ਹੈ ਨਾ, ਸਭ ਦੀ ਵਾਰੀ ਆ ਜਾਣੀ ਆ ਹੌਲੀ ਹੌਲੀ। ਜੇ ਉਹ ਸਹੀ ਹੋਊਗਾ ਤਾਂ ਓਕੇ ਆ, ਜੇ ਗਲਤ ਹੋਊਗਾ ਤਾਂ ਫਿਰ।
ਤੁਹਾਡੇ ਇੱਥੇ ਨੁਮਾਇੰਦੇ ਤੁਹਾਡੇ ਕੋਲ ਕੋਈ ਆਇਆ ਕਿ ਨਹੀਂ ਆਇਆ ਹੁਣ ਫਿਲਹਾਲ?
ਸਾਡੇ ਕੋਲ ਤਾਂ ਕੋਈ ਨਹੀਂ ਆਇਆ ਜੀ ਹਜੇ ਫਿਲਹਾਲ ਤਾਂ ਕੋਈ ਨਹੀਂ ਆਇਆ।
ਕੋਈ ਨਹੀਂ ਆਇਆ।
ਕੋਈ ਪਿੰਡ 'ਚ ਕੋਈ ਕੁਛ
ਕੁਛ ਨਹੀਂ ਆਇਆ, ਕੋਈ ਪਿੰਡ 'ਚ ਹਜੇ ਤੱਕ ਕੋਈ ਨਹੀਂ ਵੜਿਆ।
ਨਾ ਉਦੋਂ 10 ਕੁ ਦਿਨ ਪਹਿਲਾਂ ਵੋਟਾਂ ਆ ਜਾਣਗੀਆਂ ਲਾਗੇ, 10 ਕੁ ਦਿਨ।
ਵੋਟਾਂ ਆ ਗਈਆਂ ਜੀ, ਬਸ ਹੁਣ ਤੁਸੀਂ ਸਮਝੋ ਬਸ ਦੌਰੇ ਸ਼ੁਰੂ ਹੋਏ ਨੇ।
ਸਾਡੀ ਮੈਂ ਕਿਹਾ ਦੇਖੋ ਇੱਕੋ ਸ਼ਰਤ ਹੈ ਸਾਡੀ ਤਾਂ ਹਨਾ, ਵੀ ਜਿਹੜਾ ਸਾਡੀ ਸੜਕ ਬਾਰੇ ਸੋਚੂਗਾ, ਸਾਡੇ ਏਰੀਏ ਬਾਰੇ ਸੋਚੂਗਾ, ਸਾਡੇ ਪਿੰਡਾਂ ਬਾਰੇ ਸੋਚੂਗਾ, ਅਸੀਂ ਤਾਂ ਉਹਨੂੰ ਵੋਟ ਪਾਵਾਂਗੇ। ਸਾਡੇ ਵੱਲੋਂ ਆਮ ਆਦਮੀ ਦਾ ਕੋਈ ਹੋਵੇ, ਕੋਈ ਹੋਵੇ। ਬੇਸ਼ੱਕ ਮੈਂ ਤਾਂ ਕਹਿੰਦਾ ਹੁਣ ਚਲੋ ਚੋਣ ਜਾਬਤਾ ਲੱਗ ਗਿਆ ਵਾ, ਮੁਸ਼ਕਲ ਆ, ਸਰਕਾਰਾਂ ਕੋਲ ਬਹੁਤ ਪੈਸੇ ਆ, ਬਹੁਤ ਇਕੱਠਾ ਕੀਤਾ ਹੋਇਆ, ਆਪਣੇ ਖਰਚੇ ਬਣਾ ਦੇਣ ਸੜਕ, ਪਾ ਦਾਂਗੇ ਉਹਨੂੰ ਵੋਟ।
ਚਲੋ ਜੀ।
ਆਪਣੇ ਖਰਚਾ ਨਹੀਂ ਕਰ ਸਕਦੇ? ਦੇਖੋ, ਜੇ ਮੈਂ ਹੁਣ ਕਹਾਂ ਵੀ ਇਸ ਰੋਡ ਦੇ ਉੱਤੇ ਸਾਡੇ ਪ੍ਰੋਜੈਕਟ ਬਣ ਰਹੇ ਆ, ਜੇ ਉਹ ਇੰਨਾ ਹੀਲਾ ਵਸੀਲਾ ਕਰ ਸਕਦੇ ਆ, ਉਹ ਸਾਰਾ ਕੁਝ ਆਪਦੀ ਹਿੰਮਤ ਨਾਲ ਲੋਕਾਂ ਨੂੰ ਇਕੱਠੇ ਕਰਕੇ ਇਹ
ਵੋਟਾਂ ਤੋਂ ਪਹਿਲਾਂ ਪਹਿਲਾਂ ਏਅਰਪੋਰਟ ਸ਼ੁਰੂ ਕਰਤਾ।
ਹਾਂਜੀ, ਉਹੀ ਗੱਲ ਆ ਵੀ ਸਰਕਾਰ ਹੋਰ ਨਹੀਂ ਤਾਂ ਕਮ ਸੇ ਕਮ ਬਹੁਤ ਇੱਥੇ ਕਿਤੇ ਮੈਂ ਕਹਿੰਦਾ ਬੈਗੋ ਬੈਗ ਭਰੇ ਹੋਣੇ ਆ, ਤੇ ਸਰਕਾਰ ਦਾ ਤਾਂ ਇੱਕ ਆਰਡਰ ਆ ਛੋਟਾ ਜਿਹਾ ਦੇਣ ਤੇ ਸੜਕ ਬਣ ਜਾਵੇ ਸਾਡੀ।
ਚਲੋ, ਬਹੁਤ ਬਹੁਤ ਸ਼ੁਕਰੀਆ ਜੀ।
ਸਾਡਾ ਇਹ ਆ ਵੀ ਅਸੀਂ ਇੱਥੋਂ 10 ਪਿੰਡਾਂ ਦੀ ਵੋਟ ਪਾ ਦਾਂਗੇ, ਉਸੇ ਨੂੰ ਪਾ ਦਾਂਗੇ।
ਸੋ ਲਓ ਜੀ, ਜਿੰਨੇ ਲੋਕ ਦੇਖ ਰਹੇ ਨੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰਿਓ। ਇਸ ਸਮੇਂ ਅਸੀਂ ਆਦਮਪੁਰ ਏਅਰਪੋਰਟ ਜਿਹੜਾ ਜਲੰਧਰ ਦੇ ਵਿੱਚ ਨਵਾਂ ਸ਼ੁਰੂ ਹੋਇਆ, ਉਸੇ ਰੋਡ ਤੇ ਆ ਜੀ, ਉਸੇ ਮੇਨ ਕਹਿ ਲਓ ਕਿ ਹਾਈਵੇ ਤੇ ਆ। ਤੇ ਇੱਥੇ ਦੇ ਆਸ-ਪਾਸ ਦੇ ਲੋਕਾਂ ਨੇ ਹਾਲਾਂਕਿ ਉਹਨਾਂ ਦੀ ਇਹੀ ਅਰਦਾਸ ਆ, ਕਹਿ ਲਓ ਕਿ ਉਹ ਕਹਿੰਦੇ ਕਿ ਸਾਡੀ ਗੱਲ ਜਿਹੜੀ ਸੁਣ ਲਊਗਾ, ਅਸੀਂ ਉਹਨੂੰ ਵੋਟ ਪਾ ਦਾਂਗੇ।